ਮੈਂ ਕੱਲ ਹੀ ਕੰਗਨਾ ਰਣੌਤ ਦੀ ਵੀ ਇੰਟਰਵਿਊ ਸੁਣੀ ਹੈ। ਉਹਨੇ ਕਈ ਕਿਤਾਬਾਂ ਸਟੱਡੀ ਕੀਤੀਆਂ, ਲੇਕਿਨ ਉਹਨੇ ਉਹ ਕਿਤਾਬਾਂ ਸਟੱਡੀ ਨਹੀਂ ਕੀਤੀਆਂ ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਦੀ ਵੀ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ ਸੀਗੀ।
ਅਤੇ ਜਿਹੜੀ ਇਹ ਫਿਲਮ ਐਮਰਜੈਂਸੀ ਫਿਲਮ ਹੈ, ਇਹ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ, ਕਿਉਂਕਿ ਇਹ ਸਿੱਖਾਂ ਦੀ ਭਾਵਨਾ ਭੜਕਾਉਂਦੀ ਫਿਲਮ ਹੈ। ਜਿਹੜੀ ਹੁਣ ਜਦੋਂ ਛੇ ਜੂਨ ਨੂੰ ਜੋ ਦਰਬਾਰ ਸਾਹਿਬ ਅਟੈਕ ਹੋਇਆ, ਜਿਹੜੀ ਸੰਗਤ ਉੱਥੇ ਗਈ ਸੀ, ਇਹਨੇ ਉਹਨਾਂ ਨੂੰ ਖਾੜਕੂ ਦਿਖਾਇਆ, ਅੱਤਵਾਦੀ ਦਿਖਾਇਆ। ਸਿੱਖਾਂ ਨੂੰ ਜਿੱਥੇ ਵੀ ਦਬਾਣਾ ਹੁੰਦਾ ਹੋਇਆ, ਉਹੋ ਜਿਹੀਆਂ ਫਿਲਮਾਂ ਰਿਲੀਜ਼ ਕਰ ਦਿੰਦੇ ਹਨ। ਜਿੱਥੇ ਸਿੱਖਾਂ ਦੀ ਚੜ੍ਹਦੀ ਕਲਾ ਵਾਲੀ ਗੱਲ ਹੋਵੇ, ਜਿਵੇਂ ਖਾਲੜਾ ਜੀ ਦੀ ਫਿਲਮ ਆਈ ਹੈ, ਖਾਲੜਾ ਦੀ ਫਿਲਮ 'ਚ ਪਚਾਸੀ ਸੀਨ ਸੈਂਸਰ ਬੋਰਡ ਨੇ ਕਰ ਦਿੱਤੇ।
ਉਹ ਸਰਕਾਰ ਨੂੰ ਵੀ ਆਪਾਂ ਮੰਗ ਪੱਤਰ ਦੇ ਰਹੇ ਹਾਂ। ਇਹ ਤੇ ਆਪਾਂ ਜਿਹੜੇ ਸਿਨੇਮਾ ਘਰਾਂ ਨੂੰ ਦਿੱਤਾ ਹੈ ਮੰਗ ਪੱਤਰ, ਸਰਕਾਰ ਨੂੰ ਇਸੇ ਕਰਕੇ ਦੇ ਰਹੇ ਹਾਂ ਵੀ ਜਿਵੇਂ O T T ਜਾਂ ਇਹੋ ਜਿਹੇ ਜਿਹੜੇ ਐਪ ਆ, ਉਹਨਾਂ ਦੇ ਉੱਤੇ ਵੀ ਇਹ ਨਾ ਰਿਲੀਜ਼ ਹੋਵੇ। ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਐਲਾਨਿਆ ਗਿਆ ਹੈ ਤੇ ਕਿਸੇ ਵੀ ਸ਼ਹੀਦ ਸਿੰਘ ਤੇ ਫਿਲਮ ਬਣਾਉਣ ਤੋਂ ਪਹਿਲਾਂ ਉਹਦੀ ਇਜਾਜ਼ਤ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਤੋਂ ਲੈਣੀ ਪਊਗੀ।
ਕਿ ਇਹ ਜੋ ਫਿਲਮ ਅ, ਬਣਾਈ ਗਈ ਹੈਗੀ ਹੈ, ਉਹ ਪਹਿਲਾਂ ਹੀ ਬਣਾ ਲਈ ਗਈ ਸੀਗੀ? ਲੱਗਦਾ ਕਿ ਇੱਕ ਚਾਲ ਜ- ਚਾਲ ਕਰਕੇ ਜਿਹੜੀ ਹੈ ਉਹ ਫਿਲਮ ਬਣਾਈ ਗਈ ਜਾਂ ਫਿਰ ਪਹਿਲਾਂ ਤੋਂ ਪ੍ਰੀ ਪਲਾਨਡ ਇਹ ਸਾਰਾ ਕੁਝ ਹੋ ਰਿਹਾ ਹੈ?
ਜਿਹੜੀ ਕੰਗਨਾ ਰਣੌਤ ਆ, ਉਹ ਜਿਹੜੀ ਬੀਬੀ ਆ, ਉਹ ਹਮੇਸ਼ਾ ਕੰਟਰੋਵਰਸੀ ਦੇ ਵਿੱਚੋਂ ਨਾ ਆਪਣੀ ਜਿਹੜੀ ਅ, ਆਪਣੇ ਆਪ ਨੂੰ ਮਸ਼ਹੂਰ ਕਰਦੀ, ਪਾਪੂਲਰ ਕਰਦੀ ਹੈ। ਉਹ ਕੱਲੀ ਸਿੱਖਾਂ ਨੂੰ ਟਾਰਗੇਟ ਨਹੀਂ ਕਰਦੀ, ਮੁਸਲਮਾਨਾਂ ਨੂੰ ਵੀ ਟਾਰਗੇਟ ਕਰਦੀ ਹੈ।
ਉਹਦੇ ਉੱਤੇ ਇਹ ਕਾਰਵਾਈ ਹੋਣੀ ਚਾਹੀਦੀ, ਪਰਚਾ ਦਰਜ ਹੋਣਾ ਚਾਹੀਦਾ, ਉਹਨੂੰ ਅਰੈਸਟ ਤੁਰੰਤ ਅਰੈਸਟ ਕਰ ਦੇਣਾ ਕਰ ਲੈਣਾ ਚਾਹੀਦਾ, ਕਿਉਂਕਿ ਉਹ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੀ ਹੈ ਔਰ ਅਸੀਂ ਇਹ ਫਿਲਮ ਇੱਥੇ ਬਿਲਕੁਲ ਨਹੀਂ ਲੱਗਣ ਦਿਆਂਗੇ।
ਪਹਿਲੋਂ ਅਸੀਂ ਸਰਕਾਰ ਨੂੰ ਕਹਿੰਦੇ ਹੁੰਨੇ ਆ, ਜਦੋਂ ਸਰਕਾਰ ਨਾ ਮੰਨੇ ਫਿਰ ਸਿੱਖਾਂ ਨੂੰ ਆਪਣਾ ਇੱਕ ਵੱਖਰਾ ਵੀ ਤਰੀਕਾ ਸਾਰੀ ਦੁਨੀਆ ਜਾਣਦੀ ਏ, ਫਿਰ ਅਸੀਂ ਉਹ ਤਰੀਕਾ ਵਰਤਦੇ ਹੁੰਨੇ ਆ।
ਕੰਗਨਾ ਰਣੌਤ ਦੀ ਆ ਰਹੀ ਨਵੀਂ ਫਿਲਮ ਐਮਰਜੈਂਸੀ ਇਸ ਵਕਤ ਵਿਵਾਦਾਂ ਦੇ ਵਿੱਚ ਹੈ। ਅੱਜ ਜਲੰਧਰ ਦੇ ਵਿੱਚ ਸਿੱਖ ਤਾਲਮੇਲ ਕਮੇਟੀ ਵੱਲੋਂ ਕੰਗਨਾ ਰਣੌਤ ਦੀ ਆ ਰਹੀ ਨਵੀਂ ਫਿਲਮ ਐਮਰਜੈਂਸੀ ਦੇ ਖਿਲਾਫ ਜਿਹੜਾ ਹੈ ਉਹ ਮੋਰਚਾ ਖੋਲ੍ਹਿਆ ਹੋਇਆ ਹੈ। ਐਮਬੀਡੀ ਮਾਲ ਦੇ ਵਿੱਚ ਪਹੁੰਚੇ ਨੇ, ਉੱਥੇ ਜਾ ਕੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਐਮਬੀਡੀ ਮਾਲ ਦੇ ਵਿੱਚ ਫਿਲਮ ਲੱਗਦੀ ਹੈ ਜਾਂ ਫਿਰ ਉਸ ਦੇ ਟ੍ਰੇਲਰ ਜਾਂ ਪੋਸਟਰ ਲਗਾਏ ਜਾਂਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਦੇ ਹਾਲਾਤ ਠੀਕ ਨਹੀਂ ਹੋਣਗੇ। ਸਿੱਖ ਤਾਲਮੇਲ ਕਮੇਟੀ ਦੇ ਲੋਕ ਸਾਡੇ ਨਾਲ ਨੇ, ਗੱਲਬਾਤ ਅ, ਵੀ ਕਰ ਲੈਂਦੇ ਆ। ਫਿਲਮ ਆਈ ਹੈ ਨਵੀਂ, ਟ੍ਰੇਲਰ ਲਾਂਚ ਹੋਇਆ ਹੈ, ਜਿਸ ਤੋਂ ਬਾਅਦ ਤੁਸੀਂ ਅੱਜ ਜਿਹੜਾ ਹੈ ਉਹ ਐਮਬੀਡੀ ਮਾਲ ਦੇ ਵਿੱਚ ਪਹੁੰਚੇ ਹੋ ਤੇ ਇੱਕ ਧਮਕੀ ਵੀ ਦੇ ਦਿੱਤੀ ਸਿੱਧੀ ਕਿ ਜੇਕਰ ਫਿਲਮ ਲੱਗਦੀ ਹੈ ਤਾਂ ਇਸ ਜਗ੍ਹਾ ਦੇ ਉੱਤੇ ਮਾਹੌਲ ਸਹੀ ਨਹੀਂ ਰਹੇਗਾ। ਅਜਿਹਾ ਕੀ ਤੁਸੀਂ ਇਸ ਫਿਲਮ ਦੇ ਵਿੱਚ ਦੇਖਿਆ, ਕਿ ਅਜਿਹੇ ਅ, ਚੀਜ਼ਾਂ ਗਲਤ ਲੱਗੀਆਂ ਤੁਹਾਨੂੰ, ਜਿਸ ਕਾਰਨ ਤੁਹਾਨੂੰ ਅੱਜ ਜਿਹੜਾ ਇਹ ਸਟੈਪ ਲੈਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਕੰਗਨਾ ਰਣੌਤ ਹੈ, ਇਹ ਸ਼ੁਰੂ ਤੋਂ ਸਿੱਖਾਂ ਦੇ ਐਂਟੀ ਰਹੀ ਹੈ। ਜਦੋਂ ਕਿਸਾਨੀ ਮੋਰਚਾ ਲੱਗਿਆ ਸੀਗਾ, ਉਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਮੋਰਚੇ 'ਤੇ ਬੈਠੀਆਂ ਸੀਗੀਆਂ। ਉਹ ਉਦੋਂ ਇਹ ਕਹਿੰਦੀ ਕਿ ਸੌ ਸੌ ਰੁਪਏ ਦੇ ਕਹਿੰਦੇ ਬੀਬੀਆਂ ਫੜ ਕੇ ਲਿਆਂਦੀਆਂ ਵਾ। ਇਹਦੀ ਸੋਚ ਸਿੱਖਾਂ ਦੇ ਖਿਲਾਫ ਸ਼ੁਰੂ ਤੋਂ ਰਹੀ ਹੈ। ਪਿੱਛੇ ਇਹਦੀ ਕਿਹੜੀ ਏਜੰਸੀ ਹੈ ਜਿਹਨਾਂ ਸਰਕਾਰ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਐਮਪੀ ਬਣਾਇਆ, ਉਸੇ ਸੋਚ ਦੇ ਤਹਿਤ ਇਹਨੇ ਇਹ ਫਿਲਮ ਬਣਾਈ ਹੈ। ਜਿਹੜੀ ਹੁਣ ਜਦੋਂ ਛੇ ਜੂਨ ਨੂੰ ਜੋ ਦਰਬਾਰ ਸਾਹਿਬ ਅਟੈਕ ਹੋਇਆ, ਜਿਹੜੀ ਸੰਗਤ ਉੱਥੇ ਗਈ ਸੀ, ਇਹਨੇ ਉਹਨਾਂ ਨੂੰ ਖਾੜਕੂ ਦਿਖਾਇਆ, ਅੱਤਵਾਦੀ ਦਿਖਾਇਆ ਆਪਣੀ ਸੋਚ ਦੇ ਮੁਤਾਬਕ, ਜੋ ਸਾਡੀਆਂ ਧਾਰਮਿਕ ਭਾਵਨਾ ਭੜਕਾਈਆਂ ਗਈਆਂ ਨੇ। ਅਸੀਂ ਅਸੀਂ ਇਹ ਅਸੀਂ ਇਸ ਕਰਕੇ ਅਸੀਂ ਇਸ ਕਰਕੇ ਸੀਪੀ ਸਾਹਿਬ ਨੂੰ ਅੱਜ ਇੱਕ ਕੰਪਲੇਂਟ ਵੀ ਦਿਆਂਗੇ। ਇਹ ਸਾਡੀਆਂ ਜਿਹੜੀਆਂ ਭਾਵਨਾ ਭੜਕਾਈਆਂ ਨੇ, ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਇਹਦਾ ਪਰਚਾ ਦਰਜ ਕੀਤੀ ਜਾਵੇ ਅਤੇ ਜਿਹੜੀ ਇਹ ਫਿਲਮ ਐਮਰਜੈਂਸੀ ਫਿਲਮ ਹੈ, ਇਹ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ, ਕਿਉਂਕਿ ਇਹ ਸਿੱਖਾਂ ਦੀ ਭਾਵਨਾ ਭੜਕਾਉਣ ਦੀ ਫਿਲਮ ਹੈ। ਜਿਹੜੀ ਵੀ ਇਹ ਕੋਈ ਫਿਲਮ ਬਣਾਉਂਦਾ ਵਾ, ਮੰਨ ਲਓ ਸਿੱਖੀ ਰਿਲੇਟਡ ਫਿਲਮ ਬਣਾਉਂਦੇ ਆ, ਇਹ ਸਾਡੀ ਸੁਪਰੀਮ ਅਕਾਲ ਤਖਤ ਹੈ, ਉੱਥੋਂ ਤੋਂ ਸਾਡਾ ਇੱਕ ਸੈਂਸਰ ਬੋਰਡ ਬਣਨਾ ਚਾਹੀਦਾ ਵਾ। ਹਾਂਜੀ, ਆਹ ਤੁਹਾਡੀ ਫਿਲਮ ਦੇਖੋ, ਤੁਹਾਡੀ ਫਿਲਮ ਬਣਾਈ ਹੈ, ਕੀ ਸੱਚਾਈ ਹੈ, ਇਹ ਫਿਲਮ ਪਾਸ ਕਰਦੀ ਹੈ। ਇਹੋ ਜਿਹਾ ਕੋਈ ਕੰਮ ਨਹੀਂ ਕਰਦੇ। ਸਿੱਖਾਂ ਨੂੰ ਜਿੱਥੇ ਵੀ ਦਬਾਉਣਾ ਹੁੰਦਾ ਵਾ, ਉਹੋ ਜਿਹੀਆਂ ਫਿਲਮਾਂ ਰਿਲੀਜ਼ ਕਰ ਦਿੰਦੇ ਹਨ। ਜਿੱਥੇ ਸਿੱਖਾਂ ਦੀ ਚੜ੍ਹਦੀ ਕਲਾ ਵਾਲੀ ਗੱਲ ਹੋਵੇ, ਜਿਵੇਂ ਖਾਲੜਾ ਜੀ ਦੀ ਫਿਲਮ ਆਈ ਹੈ, ਖਾਲੜਾ ਦੀ ਫਿਲਮ 'ਚ ਪਚਾਸੀ ਸੀਨ ਸੈਂਸਰ ਬੋਰਡ ਨੇ ਕਰ ਦਿੱਤੇ, ਪਰ ਅਜੇ ਤੱਕ ਉਹ ਖਾਲੜਾ ਜੀ ਦੀ ਫਿ- ਫਿਲਮ ਨਹੀਂ ਰਿਲੀਜ਼ ਹੋਈ। ਪਰ ਇਹ ਜੋ ਸਿੱਖਾਂ ਦੀਆਂ ਭਾਵਨਾ ਭੜਕਾਉਂਦੀਆਂ ਹੋਈਆਂ ਇਹੋ ਜਿਹੀਆਂ ਫਿਲਮਾਂ ਰਿਲੀਜ਼ ਹੁੰਦੀਆਂ ਹਨ। ਹਮੇਸ਼ਾ ਹੀ ਸਿੱਖਾਂ ਨੂੰ ਇੱਥੇ ਦੂਜੇ ਦਰਜੇ ਦਾ ਸਮਝਿਆ ਜਾਂਦਾ ਵਾ, ਉਹਨਾਂ ਨੂੰ ਹਮੇਸ਼ਾ ਹੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਸਿੱਖ ਤਾਲਮੇਲ ਕਮੇਟੀ ਵੱਲੋਂ ਅਸੀਂ ਇਹਦੀ ਨਿੰਦਾ ਕਰਦੇ ਹਾਂ, ਅਸੀਂ ਕਿਸੇ ਵੀ ਕੀਮਤ ਤੇ ਇਹ ਫਿਲਮ ਨਹੀਂ ਲੱਗਣ ਦਿਆਂਗੇ।
ਅੱਛਾ, ਇੱਕ ਸਿਰਫ ਟ੍ਰੇਲਰ ਹਲੇ ਅ, ਜਿਹੜਾ ਹੈਗਾ ਹੈ ਉਹ ਲਾਂਚ ਹੋਇਆ। ਟ੍ਰੇਲਰ ਦੇ ਵਿੱਚ ਤੁਸੀਂ ਅਜਿਹਾ ਕੀ ਦੇਖ ਲਿਆ ਜਿਸ ਕਾਰਨ ਤੁਹਾਨੂੰ ਲੱਗਦਾ ਹੈ ਕਿ ਇਹ ਟ੍ਰੇਲਰ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇਹ ਫਿਲਮ ਸਿੱਖਾਂ ਦੇ ਵਿਰੁੱਧ ਹੈ, ਇਹ ਅ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਵਿਰੁੱਧ ਹੈਗੀ ਹੈ ਜਾਂ ਫਿਰ ਉਸ ਸਮੇਂ ਜੋ ਅ, ਖਾੜਕੂ ਸਿੰਘ ਸੀਗੇ ਉਹਨਾਂ ਦੇ ਵਿਰੁੱਧ ਹੈਗੀ ਹੈ?
ਜਿਹੜੀ ਸ- ਇਹ ਫਿਲਮ ਦਿਖਾਉਂਦੇ ਪਏ ਕਿ ਸੰਗਤ ਜਿਹੜੀ ਦਰਬਾਰ ਸਾਹਿਬ ਗਈ ਹੈ, ਉਹ ਸੰਗਤ ਨੂੰ ਖਾੜਕੂ ਦੱਸਦੇ ਪਏ ਆ। ਹਾਂਜੀ, ਸਾਰੀ ਸੰਗਤ ਹੀ ਅੱਤਵਾਦੀ ਹੈ ਜੀ। ਸੰਗਤ ਉੱਥੇ ਅੱਤਵਾਦੀ ਨਹੀਂ ਹੈਗੀ ਜਾਂ ਖਾੜਕੂ ਨਹੀਂ ਹੈਗੀ। ਇਹ ਇੱਕ ਸਿਰਫ ਸੰਗਤ ਸੰਗਤ ਨੂੰ ਬਦਨਾਮ ਕਰਨ ਦਾ ਕੰਮ ਕੰਮ ਗੁਰੂ ਘਰ ਨੂੰ ਬਦਨਾਮ ਕਰਨ ਦਾ ਕੰਮ ਕਰਦੇ ਪਈ ਹੈ, ਜੋ ਸਿੱਖ ਤਾਲਮੇਲ ਕਮੇਟੀ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ।
ਹਮ, ਤੁਸੀਂ ਕਹਿ ਰਹੇ ਹੋ ਕਿ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਪਰ ਟ੍ਰੇਲਰ ਲਾਂਚ ਹੋ ਗਿਆ ਹੈ, ਹਰੇਕ ਤਰੀਕੇ ਦੇ ਨਾਲ ਪੋਸਟਰ ਲਾਂਚ ਹੋ ਗਏ ਨੇ। ਹੁਣ ਜੇਕਰ ਉਹ ਕਹਿੰਦੇ ਜੇਕਰ ਅ, ਵੱਡੇ ਸਕਰੀਨਾਂ ਦੇ ਉੱਪਰ ਲਾਂਚ ਨਹੀਂ ਹੁੰਦੀ ਤੇ ਅਜਿਹੀਆਂ ਫਿਲਮਾਂ ਵੈਬ ਵੈਬ ਉਹ ਹੈਗੇ ਨੇ, ਆਪਣੇ ਚੈਨਲ ਹੈਗੇ ਨੇ ਜਾਂ ਫਿਰ ਦੂਸਰੇ ਅ, ਜੋ ਡਿਸਨੀ ਹੌਟਸਟਾਰ ਹੋ ਗਿਆ ਵਗੈਰਾ ਵਗੈਰਾ ਐਪ ਹੋ ਗਏ, ਉਹਨਾਂ ਦੇ ਉੱਪਰ ਇਹ ਫਿਲਮਾਂ ਲਾਂਚ ਹੋ ਜਾਣਗੀਆਂ, ਉਹਨਾਂ ਨੂੰ ਕਿਵੇਂ ਤੁਸੀਂ ਰੋਕੋਗੇ?
ਉਹ ਆਪਾਂ ਜੀ ਦੇਖੋ, ਸਰਕਾਰ ਨੂੰ ਵੀ ਆਪਾਂ ਮੰਗ ਪੱਤਰ ਦੇ ਰਹੇ ਹਾਂ। ਇਹ ਤੇ ਆਪਾਂ ਜਿਹੜੇ ਸਿਨੇਮਾ ਘਰਾਂ ਨੂੰ ਦਿੱਤਾ ਹੈ ਮੰਗ ਪੱਤਰ, ਸਰਕਾਰ ਨੂੰ ਇਸੇ ਕਰਕੇ ਦੇ ਰਹੇ ਹਾਂ ਵੀ ਜਿਵੇਂ O T T ਜਾਂ ਇਹੋ ਜਿਹੇ ਜਿਹੜੇ ਐਪ ਆ, ਉਹਨਾਂ ਦੇ ਉੱਤੇ ਵੀ ਇਹ ਨਾ ਰਿਲੀਜ਼ ਹੋਵੇ। ਦੂਸਰੀ ਗੱਲ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਐਲਾਨਿਆ ਗਿਆ ਹੈ ਤੇ ਕਿਸੇ ਵੀ ਸ਼ਹੀਦ ਸਿੰਘ ਤੇ ਫਿਲਮ ਬਣਾਉਣ ਤੋਂ ਪਹਿਲਾਂ ਉਹਦੀ ਇਜਾਜ਼ਤ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਤੋਂ ਲੈਣੀ ਪਊਗੀ।
ਉਹ ਸਾਡੇ ਵਾਸਤੇ ਉਹੀ ਸ਼ਹੀਦ ਨੇ ਜਿਵੇਂ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸੀਗੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਚੌਦ੍ਹਵੇਂ ਮੁਖੀ ਸੀਗੇ। ਉਹ ਕਿਸੇ ਵੀ ਸ਼ਹੀਦ ਸਿੰਘ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਐਲਾਨਿਆ ਹੋਵੇ, ਉਹਦੇ ਉੱਤੇ ਜੇ ਕੋਈ ਫਿਲਮ ਬਣਦੀ ਆ ਤੇ ਉਹ ਜਿਹੜੀ ਐਸਜੀਪੀਸੀ ਤੋਂ ਮਨਜ਼ੂਰੀ ਤੋਂ ਬਿਨਾਂ ਨਹੀਂ ਬਣ ਸਕਦੀ। ਔਰ ਆਪਾਂ ਜਿਹੜਾ ਇਹਨਾਂ ਸਿਨੇਮਾ ਘਰਾਂ ਨੂੰ ਵੀ ਆਪਾਂ ਇੱਕ ਬੇਨਤੀ ਕੀਤੀ ਆ ਕਿ ਤੁਸੀਂ ਇਹ ਫਿਲਮ ਨਾ ਲਾਓ, ਕਿਉਂਕਿ ਇਹ ਜਿਹੜੀ ਸਾਰੇ ਸਾਡੇ ਧਰਮ ਨੂੰ ਜਿਹੜੇ ਟਾਰਗੇਟ ਕਰਦੀ ਆ, ਸਾਡੀ ਸਿੱਖੀ ਨੂੰ ਟਾਰਗੇਟ ਕਰਦੀ ਕੋਈ ਵੀ ਫਿਲਮ ਆ, ਸਿੱਖਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਚੱਲ ਸਕਦੀ ਜੀ।
ਅੱਛਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਐਸਜੀਪੀਸੀ ਨੂੰ ਇਸ ਦਾ ਧਿਆਨ ਰੱਖਣਾ ਚਾਹੀਦਾ ਹੈ ਜਾਂ ਫਿਰ ਸਿੱਖ ਸੰਸਥਾ ਜਿਹੜਾ ਮੋਹਰੀ ਸੰਸਥਾ ਹੈਗੀ ਉਸ ਨੂੰ ਧਿਆਨ ਰੱਖਣਾ ਚਾਹੀਦਾ ਹੈ, ਤੁਹਾਨੂੰ ਨਹੀਂ ਲੱਗਦਾ ਹੈ ਕਿ ਐਸਜੀਪੀਸੀ ਨੂੰ ਤੁਹਾਡੇ ਤੋਂ ਪਹਿਲਾਂ ਇਸ ਉੱਪਰ ਮੰਗ ਪੱਤਰ ਦੇਣਾ ਚਾਹੀਦਾ ਸੀਗਾ ਜਾਂ ਫਿਰ ਤੁਹਾਡੇ ਤੋਂ ਪਹਿਲਾਂ ਇਸ ਦੇ ਉੱਪਰ ਕੋਈ ਨਾ ਕੋਈ ਜਿਹੜਾ ਹੈਗਾ ਹੈ ਉਹ ਐਕਸ਼ਨ ਕਰ ਲੈਣਾ ਚਾਹੀਦਾ ਸੀ, ਪਰ ਹਾਲੇ ਤੱਕ ਕਿਸੇ ਤਰੀਕੇ ਦਾ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ? ਲੱਗਦਾ ਹੈ ਕਿ ਉਹ ਇਸ ਪੱਖੋਂ ਸੋਚ ਰਹੇ ਨੇ ਹੁਣ?
ਉਹਨਾਂ ਦੇ ਬਹੁਤ ਬਿਆਨ ਆ ਗਏ ਆ, ਜਿਹੜੇ ਉਹਨਾਂ ਦੇ ਸਕੱਤਰ ਨੇ ਐਸਜੀਪੀਸੀ ਜਿਹੜੇ ਮੈਂਬਰ ਸਕੱਤਰ ਨੇ ਉਹਨਾਂ ਦੇ ਵੀ ਬਿਆਨ ਆ ਗਏ, ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹਨਾਂ ਦੇ ਵੀ ਬਿਆਨ ਆ ਗਏ ਆ। ਉਹਨਾਂ ਨੇ ਬਿਆਨ ਦੇ ਦਿੱਤੇ। ਅਸੀਂ ਕੌਮ ਆ, ਅਸੀਂ ਕੌਮ ਦਾ ਹਿੱਸਾ ਵਾਂ, ਸੋ ਅਸੀਂ ਆਪਣਾ ਫਰਜ਼ ਸਮਝਦੇ ਹੋਏ ਆਪਣੀ ਆਪਣੀ ਜਗ੍ਹਾ ਤੇ ਇਹਦਾ ਵਿਰੋਧ ਕਰ ਰਹੇ ਆ। ਰਘਬੀਰ ਸਿੰਘ ਉਹਨਾਂ ਨੇ ਜਿਹੜੇ ਮੌਜੂਦਾ ਜਥੇਦਾਰ, ਉਹਨਾਂ ਨੇ ਇਸ ਫਿਲਮ ਦੇ ਉੱਤੇ ਬਿਆਨ ਦੇ ਦਿੱਤਾ ਹੈ ਵੀ ਇਹ ਫਿਲਮ ਨਹੀਂ ਚੱਲਣ ਦਿੱਤੀ ਜਾਊਗੀ।
ਅੱਛਾ, ਇੱਕ ਗੱਲ ਇਹ ਵੀ ਹੁਣ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਜੋ ਫਿਲਮ ਬਣਾਈ ਗਈ ਹੈਗੀ ਹੈ ਉਹ ਪਹਿਲਾਂ ਹੀ ਬਣਾ ਲਈ ਗਈ ਸੀਗੀ। ਲੱਗਦਾ ਕਿ ਇੱਕ ਚਾਲ ਚਾਲ ਕਰਕੇ ਜਿਹੜੀ ਹੈ ਉਹ ਫਿਲਮ ਬਣਾਈ ਗਈ ਜਾਂ ਫਿਰ ਪਹਿਲਾਂ ਤੋਂ ਪ੍ਰੀ ਪਲਾਨਡ ਇਹ ਸਾਰਾ ਕੁਝ ਹੋ ਰਿਹਾ ਹੈਗਾ?
ਦੇਖੋ, ਇਹ ਤੇ ਆਮ ਪੂਰੇ ਭਾਰਤ ਨੂੰ ਪਤਾ ਹੈ ਵੀ ਜਿਹੜੀ ਕੰਗਨਾ ਰਣੌਤ ਆ, ਉਹ ਜਿਹੜੀ ਬੀਬੀ ਆ, ਉਹ ਹਮੇਸ਼ਾ ਕੰਟਰੋਵਰਸੀ ਦੇ ਵਿੱਚੋਂ ਨਾ ਆਪਣੀ ਜਿਹੜੀ ਆਪਣੇ ਆਪ ਨੂੰ ਮਸ਼ਹੂਰ ਕਰਦੀ, ਪਾਪੂਲਰ ਕਰਦੀ ਹੈ। ਉਹ ਕੱਲੀ ਸਿੱਖਾਂ ਨੂੰ ਟਾਰਗੇਟ ਨਹੀਂ ਕਰਦੀ, ਮੁਸਲਮਾਨਾਂ ਨੂੰ ਵੀ ਟਾਰਗੇਟ ਕਰਦੀ ਹੈ। ਉਹ ਤੇ ਐਡੀ ਬੀਬੀ, ਹੁਣ ਮੈਂ ਕੀ ਕਵਾਂ ਕਿ ਮੂਰਖ ਔਰਤ ਆ, ਜਿਹਨੂੰ ਇਹ ਨਹੀਂ ਪਤਾ ਵੀ ਉਹਨਾਂ ਦੀ ਜਿਹੜੀ ਆਜ਼ਾਦੀ, ਸਾਡੀ ਸਿੱਖਾਂ ਦੀ ਆਜ਼ਾਦੀ ਦੀ ਨਹੀਂ ਮੈਂ ਗੱਲ ਕਰਦਾ, ਉਹ ਕਹਿੰਦੀ ਵੀ ਸਾਡਾ ਤੇ ਭਾਰਤ ਜਿਹੜਾ ਆਜ਼ਾਦ ਹੋਇਆ ਵਾ ਉਹ ਸਨ ਚੌਦਾਂ ਦੇ ਵਿੱਚ ਆਜ਼ਾਦ ਹੋਇਆ। ਇਹੋ ਜੀ ਸੋਚ ਵਾਲੀ ਬੀਬੀ ਨੂੰ ਤੁਸੀਂ ਕੀ ਕਹਿ ਸਕਦੇ ਹੋ ਜਿਹਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਭਾਰਤ ਕਦੋਂ ਆਜ਼ਾਦ ਹੋਇਆ ਵਾ? ਸੋ ਉਹ ਇੱਕ ਪਾਰਟੀ ਦੀ ਭਗਤ ਹੈ, ਇੱਕ ਬੰਦੇ ਦੀ ਭਗਤ ਆ, ਉਹਦਾ ਦਿਮਾਗ ਉਸ ਤੋਂ ਉਤਲੇ ਲੈਵਲ ਤੇ ਕੰਮ ਨਹੀਂ ਕਰਦਾ ਜੀ।
ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਤੁਸੀਂ ਕਿਸ ਤਰੀਕੇ ਦਾ ਜਿਹੜਾ ਹੈਗਾ ਇਸ ਵਕਤ ਕਾਰਵਾਈ ਦੀ ਮੰਗ ਕਰ ਰਹੇ ਹੋ, ਕਿਸ ਤਰੀਕੇ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਆਪਾਂ ਕਿਸੇ ਵੀ ਮਾਹੌਲ ਨੂੰ ਆਪਾਂ ਖਰਾਬ ਨਹੀਂ ਕਰਨਾ ਚਾਹੁੰਦੇ। ਪਹਿਲੋਂ ਅਸੀਂ ਸਰਕਾਰ ਨੂੰ ਕਹਿੰਦੇ ਹੁੰਨੇ ਆ, ਜਦੋਂ ਸਰਕਾਰ ਨਾ ਮੰਨੇ ਫਿਰ ਸਿੱਖਾਂ ਨੂੰ ਆਪਣਾ ਇੱਕ ਵੱਖਰਾ ਵੀ ਤਰੀਕਾ ਸਾਰੀ ਦੁਨੀਆ ਜਾਣਦੀ ਏ, ਫਿਰ ਅਸੀਂ ਉਹ ਤਰੀਕਾ ਵਰਤਦੇ ਹੁੰਨੇ ਆ।
ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਕਹਿ ਰਹੇ ਹੋ ਕਿ ਮੈਂ ਟ੍ਰੇਲਰ ਦੇਖਿਆ ਜਿਸ ਦੇ ਵਿੱਚ ਮੈਨੂੰ ਲੱਗ ਰਿਹਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਇਸ ਫਿਲਮ ਦੇ ਵਿੱਚ ਗਲਤ ਦਿਖਾਇਆ ਜਾ ਰਿਹਾ ਹੈ, ਪੰਜਾਬ ਬਾਰੇ ਗਲਤ ਦਿਖਾਇਆ ਜਾ ਰਿਹਾ ਹੈ, ਜੋ ਉਸ ਵਕਤ ਹਰਮੰਦਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਗਏ ਜਾਂ ਫਿਰ ਉਸ ਜਗ੍ਹਾ ਦੇ ਉੱਤੇ ਗਏ ਉਹਨਾਂ ਨੂੰ ਗਲਤ ਦਿਖਾਇਆ ਜਾ ਰਿਹਾ ਹੈ। ਅਜਿਹਾ ਤੁਸੀਂ ਕੀ ਟ੍ਰੇਲਰ ਦੇ ਵਿੱਚ ਦੇਖ ਲਿਆ ਜਿਸ ਕਾਰਨ ਤੁਹਾਨੂੰ ਲੱਗ ਰਿਹਾ ਕਿ ਐਮਰਜੈਂਸੀ ਫਿਲਮ ਜਿਹੜੀ ਹੈ ਉਹ ਗਲਤ ਹੈ, ਇਸ ਨੂੰ ਬੰਦ ਹੋਣਾ ਚਾਹੀਦਾ, ਇਸ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ?
ਸਰ, ਮੈਂ ਇਸ ਫਿਲਮ ਬਾਰੇ ਇਸ ਲਈ ਕਹਿ ਰਿਹਾ ਕਿਉਂਕਿ ਮੈਂ ਕੱਲ ਹੀ ਕੰਗਨਾ ਰਣੌਤ ਦੀ ਵੀ ਇੰਟਰਵਿਊ ਸੁਣੀ ਹੈ। ਉਹਨੇ ਕਈ ਕਿਤਾਬਾਂ ਸਟੱਡੀ ਕੀਤੀਆਂ, ਲੇਕਿਨ ਉਹਨੇ ਉਹ ਕਿਤਾਬਾਂ ਸਟੱਡੀ ਨਹੀਂ ਕੀਤੀਆਂ ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਦੀ ਵੀ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ ਸੀਗੀ। ਤੁਸੀਂ ਇਸ ਫਿਲਮ ਦੇ ਵਿੱਚ ਦੇਖ ਸਕਦੇ ਹੋ, ਸੀਨ ਹੈ, ਮੈਂ ਦਿਖਾ ਵੀ ਸਕਦਾ, ਮੇਰੇ ਕੋਲ ਮੈਂ ਦਿਖਾ ਸਕਦਾ ਸੀਨ। ਉਹਦੇ ਵਿੱਚ ਕਿਹਾ ਗਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਉਹ ਜੋ ਕਿ ਇੱਕ ਨਕਲੀ ਸਿੱਖ ਤਿਆਰ ਕੀਤਾ ਗਿਆ, ਜਿਨ੍ਹਾਂ ਦੀ ਦਾੜੀ ਬਣਾਈ ਗਈ, ਨਕਲੀ ਦਾੜੀ ਲਗਾਈ ਗਈ ਹੈ, ਉਹ ਸਾਹਮਣੇ ਪੇਸ਼ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਖਾਲਿਸਤਾਨ ਮਿਲ ਜਾਏ ਤੇ ਖਾਲਿਸਤਾਨ ਮਿਲ ਜਾਏ, ਚਾਹੇ ਜਿੰਨੇ ਮਰਜ਼ੀ ਬੰਦੇ ਐਂਟਰ ਹੋ ਜਾਣ। ਇਹ ਤੁਹਾਡੇ ਟ੍ਰੇਲਰ ਟ੍ਰੇਲਰ ਬੋਲਿਆ, ਜਦ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਅੱਜ ਤੱਕ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ। ਦੂਜੀ ਗੱਲ, ਇੱਕ ਸੀਨ ਹੋਰ ਵਿੱਚ ਦਿਖਾਇਆ ਗਿਆ ਜਿਹਦੇ ਵਿੱਚ ਸਿੱਖਾਂ ਦੇ ਅਕਸ ਨੂੰ ਚੰਗੀ ਬੁਰੀ ਤਰ੍ਹਾਂ ਨਾਲ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੂੰ ਉਹਨਾਂ ਦੇ ਇੱਥੇ ਬੰਦੂਕ ਬੰਦੂਕਾਂ ਫੜਾ ਕੇ ਤੇ ਨਿਰਦੋਸ਼ਾਂ ਨੂੰ ਭੁੰਨਿਆ ਗਿਆ ਜਾਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਜੋ ਕਿ ਬਿਲਕੁਲ ਗਲਤ ਹੈ। ਇਸ ਕਰਕੇ ਇਸ ਬੇਸ ਦੇ ਉੱਤੇ ਮੈਂ ਜੋ ਇਹ ਟ੍ਰੇਲਰ ਟ੍ਰੇਲਰ ਕਹਿ ਰਿਹਾ, ਤੁਸੀਂ ਜੋ ਸਵਾਲ ਕੀਤਾ ਸੀ ਕਿ ਜਰਨੈਲ ਸਿੰਘ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਬਾਰੇ ਗਲਤ ਬੋਲਿਆ, ਇਹ ਟ੍ਰੇਲਰ ਦੱਸ ਰਿਹਾ ਜੀ। ਉਹਨਾਂ ਨੇ ਅੱਜ ਤੱਕ ਵੀ ਕਿਸੇ ਵੀ ਕਿਤਾਬ 'ਚ ਤੁਸੀਂ ਪੜ੍ਹ ਲਓ, ਕੋਈ ਵੀ ਕਿਤਾਬ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ ਸਰ।
ਫਿਰ ਇਹ ਫਿਲਮ ਦੇ ਵਿੱਚ ਕਿਸ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ ਹੈ? ਕੀ ਇਹ ਫਿਰ ਚਾਲ ਰਹੀ ਕੰਗਨਾ ਰਣੌਤ ਦੀ ਜਾਂ ਫਿਰ ਜੋ ਫਿਲਮ ਬਣਾ ਰਹੇ ਨੇ ਨਿਰਮਾਤਾ ਨੇ ਉਹਨਾਂ ਦੀ?
ਸਰ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਕੰਗਨਾ ਰਣੌਤ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੀ ਹੈ। ਤੁਸੀਂ ਪਿਛਲੇ ਵੀ ਬਿਆਨ ਦੇਖ ਲਓ, ਕਈ ਵਾਰੀ ਉਹਨੇ ਪੰਜਾਬ ਦੇ ਵਿਰੋਧੀ ਵਿਰੋਧ ਵਿੱਚ ਹੀ ਬਿਆਨ ਦਿੱਤੇ ਨੇ। ਉਹਨੇ ਜੋ ਵੀ ਇਹ ਗੱਲ ਕੀਤੀ ਹੈ, ਤੋੜ ਮਰੋੜ ਕੇ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਸਿੱਖਾਂ ਦਾ ਅਕਸ ਨੂੰ ਬਿਲਕੁਲ ਵਿਗਾੜਨ ਦੀ ਕੋਸ਼ਿਸ਼ ਕੀਤੀ, ਜੋ ਕਿ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਹੂੰ ਤੁਸੀਂ ਕਹਿ ਰਹੇ ਹੋ ਕਿ ਬਰਦਾਸ਼ਤ ਨਹੀਂ ਕਰਾਂਗੇ। ਅੱਛਾ, ਤੁਸੀਂ ਟ੍ਰੇਲਰ ਦੇਖਿਆ ਪ੍ਰੋਪਰ ਪ੍ਰੋਪਰ ਟ੍ਰੇਲਰ ਦੇ ਵਿੱਚ ਤੁਹਾਨੂੰ ਕੀ ਦੇਖਣ ਨੂੰ ਮਿਲਿਆ? ਇਹ ਐਮਰਜੈਂਸੀ ਫਿਲਮ ਦੇ ਵਿੱਚ ਕੀ ਠੀਕ ਤੇ ਕੀ ਗਲਤ ਹੈ?
ਇਹਦੇ ਵਿੱਚ ਸਰ ਦੇਖੋ, ਜੋ ਵੀ ਦਿਖਾਇਆ ਗਿਆ ਉਹ ਮਤਲਬ ਜੋ ਟ੍ਰੇਲਰ ਦੇ ਵਿੱਚ ਨਜ਼ਰ ਆ ਰਿਹਾ, ਉਹ ਇਹੀ ਨਜ਼ਰ ਆ ਰਿਹਾ ਕਿ ਜੋ ਇਹਨਾਂ ਨੇ ਦਿਖਾਇਆ ਐਮਰਜੈਂਸੀ ਵੇਲੇ ਕੀ ਹੋਇਆ, ਕੀ ਹਾਲਾਤ ਬਣੇ, ਇਹ ਕਿਵੇਂ ਡੈਮੋਕ੍ਰੇਸੀ ਦਾ ਘਾਣ ਹੋਇਆ, ਉਹਦੇ ਵਿੱਚ ਸਾਰਾ ਜੋ ਵੀ ਸੀਗਾ, ਰੇਡੀਓ ਸਟੇਸ਼ਨ ਬੰਦ ਕਰ ਦਿੱਤੇ ਗਏ, ਜੋ ਵੀ ਉਹ ਚੀਜ਼ਾਂ ਦਿਖਾਈਆਂ ਗਈਆਂ। ਲੇਕਿਨ ਜਿਹੜਾ ਟ੍ਰੇਲਰ ਦੇ ਵਿੱਚ ਜਿੰਨਾ ਕੁ ਮੈਨੂੰ ਨਜ਼ਰ ਆਇਆ, ਉਹ ਇਹੀ ਚੀਜ਼ ਨਜ਼ਰ ਆਈ ਕਿ ਸੰਤ ਜਰਨੈਲ ਸਿੰਘ ਜੀ ਖੜੇ ਹੋਏ ਨੇ, ਉਹਨਾਂ ਨੂੰ ਨਕਲੀ ਜਰਨੈਲ ਸਿੰਘ ਜੀ ਬਣਾਏ ਹੋਏ ਨੇ, ਜਿਨ੍ਹਾਂ ਦੀ ਦਾੜੀ ਵੀ ਨਕਲੀ ਲੱਗ ਰਹੀ ਹੈ, ਜੋ ਕਿ ਸਰਾਸਰ ਗਲਤ ਹੈ। ਇਹ ਚੀਜ਼ ਉਹਨਾਂ ਨੇ ਕਦੀ ਵੀ ਨਹੀਂ ਕਹੀ। ਤੁਸੀਂ ਕਿਹੜੀ ਵੀ ਕਿਤਾਬ ਪੜ੍ਹ ਲਓ ਜਾਂ ਕੁਝ ਵੀ ਕਹਿ ਲਓ, ਉਹਨਾਂ ਦੇ ਉੱਤੇ ਅੱਜ ਤੱਕ ਕੋਈ ਵੀ ਟੈਰਰਿਸਟ ਦਾ ਕੋਈ ਵੀ ਮੁਕੱਦਮਾ ਦਰਜ ਨਹੀਂ ਹੋਇਆ। ਇੱਕ ਦਿਨ ਜਦੋਂ ਅਟੈਕ ਹੋਣ ਤੋਂ ਪਹਿਲਾਂ ਦਰਜ ਕੀਤਾ ਗਿਆ, ਉਹ ਵੀ ਨਜਾਇਜ਼ ਕੀਤਾ ਗਿਆ। ਇਸ ਲਈ ਮੈਂ ਇਸ ਫਿਲਮ ਦਾ ਜੋ ਟ੍ਰੇਲਰ ਦੇਖਿਆ, ਉਸ ਹਿਸਾਬ ਨਾਲ ਮੈਂ ਕਹਿ ਰਿਹਾ ਕਿ ਇਹ ਬਿਲਕੁਲ ਹੀ ਗਲਤ ਹੈ, ਜੋ ਅਕਸ ਖਰਾਬ ਕੀਤਾ ਗਿਆ ਸਿੱਖਾਂ ਦਾ।
ਹਿਸਾਬ ਨਾਲ ਇਹ ਟ੍ਰੇਲਰ ਗਲਤ ਹੈ, ਫਿਲਮ ਗਲਤ ਹੈ। ਤੁਹਾਨੂੰ ਕੀ ਲੱਗਦਾ ਹੈ ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਹਨਾਂ ਉੱਪਰ ਹੋਣੀ ਚਾਹੀਦੀ ਹੈ?
ਸਰ, ਤੁਰੰਤ ਪ੍ਰਭਾਵ ਨਾਲ ਜੋ ਇਹਦੀ ਡਾਇਰੈਕਟਰ ਹੈ ਉਹ ਕੰਗਨਾ ਰਣੌਤ ਹੈ ਔਰ ਪ੍ਰੋਡਿਊਸਰ ਵੀ ਕੰਗਨਾ ਰਣੌਤ ਹੈ, ਉਹਦੇ ਉੱਤੇ ਇਹ ਕਾਰਵਾਈ ਹੋਣੀ ਚਾਹੀਦੀ, ਪਰਚਾ ਦਰਜ ਹੋਣਾ ਚਾਹੀਦਾ, ਉਹਨੂੰ ਅਰੈਸਟ ਤੁਰੰਤ ਅਰੈਸਟ ਕਰ ਦੇਣਾ ਕਰ ਲੈਣਾ ਚਾਹੀਦਾ, ਕਿਉਂਕਿ ਉਹ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੀ ਹੈ ਔਰ ਅਸੀਂ ਇਹ ਫਿਲਮ ਇੱਥੇ ਬਿਲਕੁਲ ਨਹੀਂ ਲੱਗਣ ਦਿਆਂਗੇ।
ਇਸ ਵਕਤ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਐਮਰਜੈਂਸੀ ਫਿਲਮ ਜੋ ਕਿ ਕੰਗਨਾ ਰਣੌਤ ਦੀ ਨਵੀਂ ਫਿਲਮ ਆ ਰਹੀ ਹੈ, ਉਸ ਦਾ ਵਿਰੋਧ ਕਰ ਰਹੇ ਹਾਂ ਤੇ ਜੇਕਰ ਉਹ ਫਿਲਮ ਨੂੰ ਬੰਦ ਨਹੀਂ ਕੀਤਾ ਜਾਵੇਗਾ, ਉਸ ਫਿਲਮ ਨੂੰ ਨਹੀਂ ਜਿਹੜਾ ਹੈਗਾ ਹੈ ਉਹ ਰੋਕਿਆ ਜਾਵੇਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਇਸ ਫਿਲਮ ਦਾ, ਕੰਗਨਾ ਰਣੌਤ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।